ਜਿੰਨੀਆਂ ਵੀ ਜਥੇਬੰਦੀਆਂ ਲੜ ਰਹੀਆਂ ਨੇਗੀਆਂ, ਚਾਹੇ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿੰਨੇ ਲੜਨ ਵਾਲੇ ਲੋਕ ਨੇ, ਉਹਨਾਂ ਦੀ ਅੱਜ ਇੱਕ ਵੱਡੀ ਜਿੱਤ ਹੋਈ ਹੈ। ਇਹ ਮਤਲਬ ਕਹਿੰਦੇ ਜੇ ਭੁੱਲਿਆ ਨਾ ਜਾਣੋ ਜਿਹੜਾ ਘਰੇ ਆ ਗਿਆ। ਮੁੱਖ ਮੰਤਰੀ ਨੇ ਜਿਹੜਾ ਇਹ ਵਾਪਸ ਲਿਆ, ਲੇਟ ਲਿਆ, ਪਹਿਲੇ ਲੈ ਲੈਣਾ ਚਾਹੀਦਾ ਜੀ। ਉਹਨੇ ਆਪਦੀ ਜ਼ਿਆਦੇ ਥੂ ਥੂ ਕਰਾਈ ਹੈ। ਉਹਨੇ ਮੇਰਾ ਖਿਆਲ ਹੈ ਮੋਰਚਿਆਂ ਦਾ ਪੁਰਾਣਾ ਇਤਿਹਾਸ ਦੇਖਿਆ ਤਾਂ ਹੈਗਾ, ਪਰ ਉਹਨੇ ਪੜ੍ਹਿਆ ਨਹੀਂ। ਜੇ ਮਤਲਬ ਭਾਰਤ ਦੇ ਲੋਕ ਮੋਦੀ ਦੀ ਗੋਡੀ ਲਵਾ ਸਕਦੇ ਨੇ, ਇਹ ਕਿਹੜੇ ਬਾਗ ਦੀ ਮੂਲੀ ਹੈ? ਮਤਲਬ ਲੋਕਾਂ ਦੇ ਮੂਹਰੇ ਆਟਕ ਅੰਦੋਲਨ ਉਹ ਵੀ ਜੇ ਕਹਿ ਦਈਏ ਪੰਜਾਬ ਤੋਂ ਚੱਲਿਆ ਸੀ, ਪੰਜਾਬ ਚੱਲ ਕੇ ਸਾਰਾ ਭਾਰਤ ਪੱਧਰ ਦਾ ਅੰਦੋਲਨ ਬਣਿਆ ਸੀ। ਪਰ ਇੱਕ ਗੱਲ ਮੋਦੀ ਨੇ ਉਹਨੇ ਘੱਟ ਮੰਨੀ ਹੈ, ਉਹ ਮੰਨਣੀ ਪਊਗੀ ਉਹਨੂੰ, ਲਾਜ਼ਮੀ ਵੀ ਮਨਾਵਾਂਗੇ ਇਹਨੂੰ ਜਿਵੇਂ ਮਨਾਉਣਾ ਹੁੰਦਾ। ਮੋਦੀ ਨੇ ਤਾਂ ਨਾਲ ਮਾਫੀ ਮੰਗੀ ਸੀ, ਇਹ ਲੋਕਾਂ ਤੋਂ, ਪੰਜਾਬ ਦੇ ਲੋਕਾਂ ਤੋਂ ਕਿੰਨਾ ਕੁ ਵੱਡਾ ਤਕੜਾ, ਇਹਨੂੰ ਨਾਲ ਮਾਫੀ ਮੰਗਣੀ ਚਾਹੀਦੀ ਸੀ। ਜਿਹੜਾ ਮੈਥੋਂ ਫੈਸਲਾ ਕੀਤਾ ਗਿਆ ਗਲਤ ਕੀਤਾ ਗਿਆ, ਨਹੀਂ ਕਰਨਾ ਚਾਹੀਦਾ ਸੀਗਾ। ਪਰ ਇੱਕ ਪਾਸੇ ਕਹਿੰਦਾ ਮੈਂ ਨਹੀਂ ਇਹ ਨੀਤੀ ਬਣਾਈ, ਇਹ ਅਕਾਲੀ ਦਲ ਨੇ ਬਣਾਈ ਹੈ। ਹਾਂ, ਅਸੀਂ ਵੀ ਮੰਨਦੇ ਅਕਾਲੀ ਦਲ ਨੇ ਨੀਤੀ ਬਣਾਈ ਹੈ, ਪਰ ਅਕਾਲੀ ਦਲ ਨੇ ਇਹ ਕਿਹਾ ਸੀ ਵੀ ਜਿਹਨੇ ਹਿੱਸਾ ਰੱਖਣਾ ਹਿੱਸਾ ਰੱਖ ਲਓ, ਜਿਹਨੇ ਪੈਸੇ ਲੈਣੇ ਨੇ ਪੈਸੇ ਲੈ ਲਓ। ਕਿਉਂ ਇਹਨਾਂ ਦਾ ਆਗੂ ਆ ਜੇ ਕਹਿ ਦਈਏ ਸ਼ਾਹ ਸੇਠਾਂ ਚੋਂ ਕਹਿ ਦਈਏ, ਤਾਂ ਉਹਨੇ ਕਹਿਤਾ ਵੀ ਪੈਸਾ ਦੇਣੇ ਨਹੀਂ, ਬਿਨਾਂ ਪੈਸੇ ਤੋਂ ਜ਼ਮੀਨ ਰਿਕੁਆਇਰ ਕਰਨੀ ਹੈ। ਇਹ ਮੈਂ ਕਹਿੰਦਾ ਪੰਜਾਬ ਦੇ ਲੋਕਾਂ ਦੀ, ਭਾਰਤ ਦੇ ਲੋਕਾਂ ਦੀ, ਲੜਨ ਵਾਲੇ ਲੋਕਾਂ ਦੀ ਵੱਡੀ ਜਿੱਤ ਹੈ ਕਿ ਕੋਈ ਦੁਕਾਨਦਾਰ ਹੈ, ਮਜ਼ਦੂਰ ਹੈ, ਕਿਸਾਨ ਹੈ, ਤਾਂ ਮੁੱਖ ਮੰਤਰੀ ਨੂੰ ਪਿੱਛੇ ਕੀਤਾ, ਇਹ ਵੱਡੀ ਜਿੱਤ ਹੈ।
ਪ੍ਰਧਾਨ ਜੀ, ਇੰਨਾ ਲੇਟ ਸਰਕਾਰ ਨੇ ਫੈਸਲਾ ਲਿਆ। ਪਹਿਲਾਂ ਕਿਸਾਨਾਂ ਨੂੰ ਜਿਹੜਾ ਭਰਮਾਉਂਦੀ ਰਹੀ, ਕਿਸਾਨਾਂ ਨੂੰ ਸ਼ੋਅ ਕਰਦੇ ਰਹੇ ਵੀ ਕਿਸਾਨ ਸਾਡੇ ਨਾਲ ਸਹਿਮਤ ਨੇ, ਤੇ ਅੱਜ ਵਾਪਸ ਫਿਰ ਕਿਉਂ ਲੈਣਾ ਪਿਆ ਕਿ ਜਦੋਂ ਕਿਸਾਨ ਹੀ ਸਹਿਮਤ ਸੀ? ਫਿਰ
ਮਤਲਬ ਸਿਆਣਾ ਬੰਦਾ ਤਾਂ ਪਹਿਲੇ ਹੀ ਸਮਝ ਜਾਂਦਾ। ਜਿਹੜਾ ਸਿਆਣਾ ਬੰਦਾ ਹੁੰਦਾ ਵੀ ਦਾਲ 'ਚ ਨੂਣ ਕਿੰਨਾ ਹੈ, ਮਿਰਚਾਂ ਕਿੰਨੀਆਂ, ਮਾੜਾ ਜਿਹਾ ਇੱਕ ਦਾਣਾ ਚੱਕ ਕੇ ਦੱਸ ਦਿੰਦਾ। ਪਰ ਜਦੋਂ ਚਾਰ ਚੁਫੇਰਿਓਂ ਪੰਜਾਬ ਸਰਕਾਰ ਦੀ ਥੂ ਥੂ ਹੋਈ, ਮਤਲਬ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦਿੱਤਾ। ਮੈਂ ਲੋਕਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹਨਾਂ ਦਾ ਵਿਰੋਧ ਕੀਤਾ, ਪਿੰਡਾਂ 'ਚ ਨਹੀਂ ਵੜਨ ਦਿੱਤਾ, ਇਹਨਾਂ ਤੋਂ ਸਵਾਲ ਪੁੱਛੇ। ਹੋਰ ਇਹਨਾਂ ਦਾ ਵਿਰੋਧ ਹੋਣਾ ਸੀਗਾ, ਪਰ ਹੁਣ ਓਨਾ ਚਿਰ ਵਿਰੋਧ ਹੋਊਗਾ ਜਿੰਨਾ ਚਿਰ ਇਹ ਮਾਫੀ ਨਹੀਂ ਮੰਗਦਾ। ਅਸੀਂ 24 ਤਰੀਕ ਦੀ ਮਤਲਬ ਅੱਜ ਦੀ ਚ ਕਹਿ ਦਈਏ ਵੱਡੀ ਇੱਕ ਮਹਾ ਪੰਚਾਇਤ ਕਰ ਰਹੇ ਹਾਂ ਸਮਰਾਲੇ ਦੇ ਵਿੱਚ, ਉਹਨੂੰ ਅਸੀਂ ਜਿੱਤ ਦੇ ਵਿੱਚ ਬਦਲਾਂਗੇ, ਉਹ ਕਰਾਂਗੇ ਲਾਜ਼ਮੀ।
ਸਟੇ ਵੀ ਲਈ ਗਈ ਸੀ ਹਾਈ ਕੋਰਟ ਦੇ ਵਿੱਚ ਵੀ।
ਦੇਖੋ, ਅਸੀਂ ਸਾਡੇ ਲੜਨ ਵਾਲੇ ਲੋਕ ਜਿਹੜੇ ਵਕੀਲਾਂ ਨੇ ਸਟੇ ਲਈ ਹੈ, ਮੈਂ ਚਲੋ ਉਹਨਾਂ ਨੂੰ ਠੀਕ ਵੀ ਕਹਿਣਾ, ਧੰਨਵਾਦ ਵੀ ਕਰਦਾ, ਪਰ ਅਸੀਂ ਦੋ ਤਿੰਨ ਗੱਲਾਂ ਤੇ ਲੜਨ ਵਾਲੇ ਲੋਕ ਯਕੀਨ ਨਹੀਂ ਰੱਖਦੇ। ਇੱਕ ਤਾਂ ਅਸੀਂ ਕੋਰਟ ਦੇ ਵਿੱਚ ਜਾ ਕੇ ਯਕੀਨ ਨਹੀਂ ਰੱਖਦੇ ਵੀ ਅਸੀਂ ਆਪਦੀ ਲੜਾਈ ਜਿੱਤ ਜਾਂਗੇ। ਇੱਕ ਅਸੀਂ ਕਮੇਟੀ ਬਣਾਉਣ ਦੀ ਤੇ ਮਤਲਬ ਰੱਖਦੇ ਵੀ ਅਸੀਂ ਜਿੱਤ ਜਾਂਗੇ। ਅਸੀਂ ਤਾਂ ਆਪਦੇ ਸੰਘਰਸ਼ ਤੇ ਜਿੱਤ ਮਾਣ ਕਰਦੇ ਹਾਂ ਵੀ ਸੰਘਰਸ਼ਾਂ ਨਾਲ ਜਿੱਤਾਂਗੇ। ਪਰ ਚਲੋ ਜੇ ਕਿਸੇ ਵਕੀਲ ਸਾਹਿਬ ਨੇ ਲੈ ਵੀ ਲਈ ਇਸ ਤੇ ਕੋਈ ਗੱਲ ਨਹੀਂ, ਚਲੋ ਉਹਨਾਂ ਨੇ ਕੋਰਟ ਨੇ ਵੀ ਸਾਡੇ ਹੱਕ ਦੇ ਵਿੱਚ ਫੈਸਲਾ ਕਰਿਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਕੁਝ ਦਿਨਾਂ ਲਈ ਉਹਨੂੰ ਪਿੱਛੇ ਕਰਤਾ ਸੀਗਾ। ਕੋਰਟ ਆ ਗਈ, ਲੋਕ ਆ ਗਏ, ਲੋਕਾਂ ਦਾ ਰੋਹ ਆ ਗਿਆ, ਲੋਕਾਂ ਦਾ ਏਕਾ ਆ ਗਿਆ, ਤਾਂ ਹੀ ਸਰਕਾਰ ਨੂੰ ਪਿੱਛੇ ਹਟਾ।
ਕੀ ਕਹੋਗੇ, ਕਿਸਾਨਾਂ ਨੇ ਵੱਡੇ ਪੱਧਰ ਦੇ ਵਿੱਚ ਟਰੈਕਟਰ ਮਾਰਚ ਕੱਢੇ, ਮੋਟਰਸਾਈਕਲ ਮਾਰਚ ਕੱਢੇ, ਇੱਕ ਵੱਡੀ ਜਿੱਤ ਹੋਈ ਹੈ ਕਿਸਾਨਾਂ ਦੀ।
ਸਾਰੀਆਂ ਜਥੇਬੰਦੀਆਂ ਨੇ, ਕਿਸੇ ਨੇ ਮੋਟਰਸਾਈਕਲ ਮਾਰਚ ਕੀਤਾ, ਕਿਸੇ ਨੇ ਕਿਤੇ ਵੱਡੇ ਇਕੱਠ ਕੀਤੇ, ਕਿਸੇ ਨੇ ਟਰੈਕਟਰ ਮਾਰਚ ਕੀਤਾ। ਇਹ ਤਾਂ ਅਸੀਂ ਉਦੋਂ ਹੀ ਦੇਖ ਗਏ ਸੀ ਜਿੱਦੇ ਸਾਡਾ ਟਰੈਕਟਰ ਮਾਰਚ ਹੋ ਗਿਆ ਸੀ ਕਿਸਾਨ ਮੋਰਚੇ ਦਾ, ਵੀ ਸਰਕਾਰ ਨੂੰ ਹੁਣ ਭਾਰੀ ਪੈ ਗਈ ਹੈ ਤੇ ਸਰਕਾਰ ਨੂੰ ਪਿੱਛੇ ਹਟਣਾ ਪਊ। ਮੇਰੇ ਦਿਮਾਗ 'ਚ ਇੱਕ ਗੱਲ ਸੀ, ਮੇਰੇ ਇਕੱਲੇ ਆਪਦਾ ਨਿੱਜੀ, ਵੀ ਸਰਕਾਰ ਸ਼ਾਇਦ ਪਿੱਛੇ ਨਾ ਹਟੇ, ਨੋਟੀਫਿਕੇਸ਼ਨ ਨੂੰ ਐਵੇਂ ਜੋ ਰੱਖ ਦੇ, ਨਾ ਜ਼ਮੀਨ ਵੇਚ ਸਕੀਏ, ਨਾ ਜ਼ਮੀਨ ਦਾ ਕੁਝ ਕਰ ਸਕੀਏ, ਨਾ ਉੱਥੇ ਕੋਈ ਮੋਟਰ ਲਾ ਸਕੀਏ, ਵੀ ਐਵੇਂ ਜੋ ਰੱਖੂ। ਪਰ ਫੇਰ ਵੀ ਭੁੱਲਿਆ ਨਾ ਜਾਣੋ ਘਰੇ ਆ ਗਿਆ, ਜੇ ਉਹਨੇ ਵਾਪਸ ਲੈ ਲਈ, ਇਸ ਗੱਲ ਦਾ ਅਸੀਂ ਠੀਕ ਹੀ ਕਹਾਂਗੇ।